ਵੋਟਾਂ ਵਾਲੇ ਆਏ ਆ ਵੀ ਵੋਟਾਂ ਵਾਲੇ ਆਏ ਆ, ਝੂਠ ਦੇ ਟਰੱਕ ਯਾਰ ਨਾਲ ਲੈ ਕੇ ਆਏ ਆ। ਵੋਟਾਂ ਵਾਲੇ ਆਏ ਆ ਜੀ, ਵੋਟਾਂ ਵਾਲੇ ਆਏ ਆ, ਨੋਟਾਂ ਦੇ ਟਰੱਕ ਯਾਰੋ ਭਰ ਕੇ ਲਿਆਏ ਆ। ਉਹ ਨੀਲੀ ਪੱਗ ਵਾਲੇ ਬਾਕੀ ਤਰ੍ਹਾਂ ਤੋਂ ਚਲਾਕ ਆ, ਕਹਿੰਦੇ ਨੇ ਪੰਜਾਬ ਦੇ ਹਾਲਾਤ ਠੀਕ ਠਾਕ ਆ। ਉਹ ਖਾਲੀ ਕਰ ਦਿੱਤੇ ਅਸੀਂ ਚਿੱਟੇ ਦੇ ਸਟਾਕ ਨੇ, ਪੂਰੀ ਸਰਕਾਰ ਵਿੱਚ ਸਾਡੇ ਅੰਗ ਸਾਕ ਨੇ। ਹਰ ਪਾਸੇ ਜਾਲ ਇਹਨਾਂ ਆਪਣੇ ਵਿਛਾਏ ਆ। ਵੋਟਾਂ ਵਾਲੇ ਆਏ ਆ ਜੀ, ਵੋਟਾਂ ਵਾਲੇ ਆਏ ਆ, ਝੂਠ ਦੇ ਟਰੱਕ ਯਾਰੋ ਨਾਲ ਲੈ ਕੇ ਆਏ ਆ। ਹੋ ਪੰਜੇ ਵਾਲਾ ਪੋਰਾ ਨਾ ਅਕਾਲੀਆਂ ਤੋਂ ਘੱਟ ਜੀ, ਸੁੱਕ ਗਏ ਨੇ ਰੁੱਖ ਜਿਹੜੇ ਇਹਨਾਂ ਲਏ ਚੱਟ ਜੀ। ਐਵੇਂ ਕਹੀ ਜਾਣੇ ਅਸੀਂ ਕੱਢ ਦੇਣੇ ਵੱਟ ਨੇ, ਉਂਗਲਾਂ ਸਮਾਨ ਇਹਨਾਂ ਸਾਰਿਆਂ ਦੇ ਪੱਟ ਨੇ। ਉਹ ਦਿਨ ਇਹ ਪੰਜਾਬੀਆਂ ਨੂੰ ਇਹਨਾਂ ਨੇ ਵਿਖਾਏ ਆ। ਵੋਟਾਂ ਵਾਲੇ ਆਏ ਆ ਜੀ, ਵੋਟਾਂ ਵਾਲੇ ਆਏ ਆ, ਨੋਟਾਂ ਦੇ ਟਰੱਕ ਯਾਰ ਭਰ ਕੇ ਲਿਆਏ ਆ। ਉਹ ਝਾੜੂ ਵਾਲਿਆਂ ਦਾ ਵੀ ਚਫੇਰੇ ਬੜਾ ਸ਼ੋਰ ਹੈ, ਕਹਿੰਦੇ ਸਾਡੀ ਹੋਰਨਾਂ ਦੇ ਨਾਲੋਂ ਗੱਲ ਹੋਰ ਹੈ। ਇਹਨਾਂ ਹੱਥ ਐਤਕੀ ਪਤੰਗ ਹੈ ਜਾਂ ਡੋਰ ਏ, ਦੇਖਦੇ ਆ ਕਿਹਦੀਆਂ ਬਾਹਾਂ 'ਚ ਕਿੰਨਾ ਜ਼ੋਰ ਏ। ਉਂਝ ਇਹਨਾਂ ਡਮਰੂ ਤਾਂ ਗੱਜ ਕੇ ਵਜਾਏ ਆ। ਵੋਟਾਂ ਵਾਲੇ ਆਏ ਆ ਜੀ, ਵੋਟਾਂ ਵਾਲੇ ਆਏ ਆ, ਝੂਠ ਦੇ ਟਰੱਕ ਯਾਰੋ ਭਰ ਕੇ ਲਿਆਏ ਆ। ਉਹ ਕੁਝ ਆਪੋ ਆਪਣੀ ਦੁਹਾਈ ਚ ਪਾਈ ਜਾਂਦੇ ਨੇ, ਕੁਝ ਆਪੋ ਆਪਣੀ ਦੁਹਾਈ ਪਾਈ ਜਾਂਦੇ ਨੇ, ਗੱਲੀਂ ਬਾਤੀਂ ਪਾਣੀਆਂ ਨੂੰ ਅੱਗ ਲਾਈ ਜਾਂਦੇ ਨੇ। ਟੱਪ ਟੱਪ ਕੰਧਾਂ ਬਸ ਆਈ ਜਾਈ ਜਾਂਦੇ ਨੇ, ਸੁਪਨੇ ਚ ਸੂਰਮੇ ਤੇ ਗੁਰੂ ਛਾਈ ਜਾਂਦੇ ਨੇ। ਬਿੱਛੂ ਅਤੇ ਸੱਪ ਇੱਕੋ ਬੋਰੀ ਵਿੱਚ ਪਾਏ ਆ। ਵੋਟਾਂ ਵਾਲੇ ਆਏ ਆ ਜੀ, ਵੋਟਾਂ ਵਾਲੇ ਆਏ ਆ, ਝੂਠ ਦੇ ਟਰੱਕ ਯਾਰੋ ਨਾਲ ਲੈ ਕੇ ਆਏ ਆ। ਵੋਟਾਂ ਵਾਲੇ ਆਏ ਆ ਜੀ, ਵੋਟਾਂ ਵਾਲੇ ਆਏ ਆ, ਨੋਟਾਂ ਦੇ ਟਰੱਕ ਯਾਰੋ ਭਰ ਕੇ ਲਿਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।